ਤੇ ਛਪਾਉਣੇ ਆ ਵਿਆਹ ਵਾਲੇ ਕਾਰਡ, ਉਹ ਵੀ ਇੱਕੋ ਹੀ। ਸਾਰੀਆਂ ਬੀਬੀਆਂ ਇਕੱਠੀਆਂ ਹੋਈਆਂ ਅੱਜ। ਸਾਡੀ ਕਿਸਮਤ ਚੰਗੀ, ਅਸੀਂ ਬਚ ਗਏ, ਉਹ ਵਿੱਚ ਵਲੀ ਗਈ ਆ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਦੀ ਵੀਡੀਓ ਦੀ ਕਰਦੇ ਹਾਂ ਸ਼ੁਰੂਆਤ। ਤੇ ਸਵੇਰ ਦੇ ਵੱਜ ਗਏ ਆ ਸਾਢੇ ਨੌ ਤੇ ਅੱਜ ਹੋ ਗਿਆ ਸੀ ਲੇਟ, ਪੱਠੇ ਪੁੱਠੇ ਪਾਲੇ ਸੀ ਟਾਈਮ ਨਾਲ ਤੇ ਪਾਣੀ ਲਾਏ ਸੀ ਝੋਨਿਆਂ ਨੂੰ, ਉਹ ਸੈਟਿੰਗ ਸ਼ੂਟਿੰਗ ਕਰਦੇ ਆ ਫਿਰ ਲੇਟ ਹੋ ਗਏ। ਅੱਜ ਲੱਗੇ ਆ ਬਣਨ ਆਲੂ ਵਾਲੇ ਪਰੌਂਠੇ, ਚਲੋ ਖਾਂਦੇ ਆ ਫਿਰ। ਲਓ ਜੀ, ਆ ਗਈ ਰੋਟੀ ਆਲੂ ਵਾਲੀ, ਨਾਲ ਘਿਓ, ਨਾਲ ਦਹੀਂ। ਤੇ ਅੱਜ ਲੱਗੂਗੀ ਸਾਰੀ ਦਿਹਾੜੀ ਤੇ ਫਿਰ ਕੰਮ ਚਾਲੂ ਹੋ ਗਿਆ ਆਲੂ ਵਾਲਿਆਂ ਦਾ ਹੁਣ ਰੋਟੀਆਂ ਦਾ। ਲਾਲਾ ਆਪਣੇ ਵਾਸਤੇ, ਮੈਂ ਓਕੇ, ਮੇਰਾ ਡਨ। ਜਦੋਂ ਆਪਾਂ ਨਿੱਕੇ ਹੁੰਦੇ ਸੀ ਉਦੋਂ ਤਿੰਨ ਤਿੰਨ ਚਾਰ ਚਾਰ ਆਲੂ ਵਾਲੀਆਂ ਰੋਟੀਆਂ ਖਾ ਲਈਦੀਆਂ ਸੀ, ਚਾਰ ਪੰਜ, ਚਾਰ ਤਕਰੀਬਨ, ਜ਼ਿਆਦਾ ਨਹੀਂ। ਤੇ ਹੁਣ ਮਸਾਂ ਦੋ ਕੁ ਖਾਧੀਆਂ ਜਾਂਦੀਆਂ, ਦੋ ਜਾਂ ਢਾਈ, ਵੱਧ ਤੋਂ ਵੱਧ ਤਿੰਨ। ਬਾਕੀ ਅੱਜ ਸੁਸਤੀ ਪੈਣ ਵਾਲੀ ਸਾਰੀ ਦਿਹਾੜੀ ਖਾ ਕੇ ਆਲੂ ਵਾਲੀਆਂ ਰੋਟੀਆਂ। ਤੀਸਰੀ ਰੋਟੀ ਚੱਲਣ ਡਈ ਆ। ਚੱਲ ਆ ਜਾ, ਆ ਜਾ, ਆ ਜਾ। ਆਵੇ ਤੇਰਾ ਤਾਇਆ ਆਇਆ, ਉਹਨਾਂ ਜਾਣਾ। ਚੱਲ ਬਹਿ। ਆਇਆ ਜਗਦੇਵ ਤੇ ਲਿਆਉਣੀ ਨਾਥ ਦੀ ਦਵਾਈ। ਇੰਨਾ ਕੁਝ ਫੜ ਲਿਆ ਸਮਾਨ ਨਾਲ।
ਆਹ ਕਰਨਾ ਵਾ।
ਇਹ ਕਰਨਾ ਹੀ ਦੱਸ,
ਖੇਡਦੇ ਜਾਣਾ।
ਇਹ ਕਰਨਾ ਹੀ ਹੈ।
ਮੰਮਾ ਨੇ ਕਿਹਾ ਬੋਰ ਨਾ ਹੋਏਗੀ।
ਐਸਾ ਬੋਰ ਨਾ ਹੋਊਗੀ।
ਬੋਰ ਨਹੀਂ ਹੋਣ ਦੇਣਾ ਆਪਾਂ।
ਬੋਰ ਇੱਥੇ ਲੋਕੀ ਵੰਨ ਸਵੰਨੀਆਂ ਕੰਬਾਈਨਾਂ ਚੱਲਣ ਡੀਆਂ। ਸ਼ਾਦੀ ਕਾਰਡ। ਲਓ ਜੀ, ਆ ਗਏ ਆ ਚਵਿੰਡੇ ਤੇ ਛਪਾਉਣੇ ਆ ਵਿਆਹ ਵਾਲੇ ਕਾਰਡ, ਉਹ ਵੀ ਇੱਕੋ ਹੀ, ਜ਼ਿਆਦਾ ਨਹੀਂ। ਪੀ ਲਾ ਪਾਣੀ ਟਾਈਮ ਨਾਲ ਹੀ। ਆ ਲੈ ਫੜ ਆਪਣੀ ਗੇਮ। ਲੋ ਆ ਦੁਕਾਨ ਤੇ ਨਿਕਲੀ ਬੰਦ।
ਨੰਬਰ ਨੰਬਰ ਲਾਈ।
ਮਿਲ ਗਿਆ ਟਾਈਮ ਖੇਡਣ ਦਾ। ਇਹਦੇ ਆਹ ਚੀਜ਼ ਹੋਈ ਆ ਗੱਲ ਤੇ ਇਹ ਚੀਜ਼ ਦੀ ਲਿਆਉਣੀ ਆ ਦਵਾਈ, ਅਲਰਜੀ ਦੀ ਚੱਲਦੀ ਅੱਗੇ ਵੀ ਮਜੀਠੇ ਤੋਂ ਤੇ ਮੁੱਕੀ ਸੀ ਤੇ ਅੱਜ ਲੈ ਕੇ ਆਉਣੇ ਆ। ਤੇ ਬਾਕੀ ਜਿਹੜਾ ਕਾਰਡ ਛਪਾਉਣਾ ਉਹ ਛੁੱਟੀ ਲੈਣੀ ਆ ਜਗਦੇਵ ਦੇ ਭਾਈਏ ਨੇ ਫੌਜ ਚੋਂ ਆਣ ਕੇ ਮਟਰ ਬੀਜਣੇ, ਇਸ ਕਰਕੇ। ਹਾਂਜੀ
ਇਹ ਕਿਹਾ ਸੀ ਯਾਰ ਠੀਕ ਹੋ ਗਿਆ।
ਹਾਂ, ਤੇ ਠੀਕ ਹੋਇਆ ਅੱਗੇ ਨੂੰ ਕਿ ਆਵੇ। ਅੱਗੇ ਕਿੰਨਾ ਹੋ ਜਾਂਦਾ ਹੁੰਦਾ ਸੀ, ਕੰਨਾਂ ਤੇ ਵੀ ਹੋ ਜਾਂਦਾ ਹੁੰਦਾ ਸੀ ਹਨਾ, ਸਾਰੇ ਹੋ ਜਾਂਦਾ ਹੁੰਦਾ ਸੀ। ਹੁਣ ਕੱਲਾ ਇੱਥੇ ਹੀ ਹੋਇਆ। ਅੱਗੇ ਨੂੰ ਕਿੰਨਾ ਫਰਕ ਪੈ ਗਿਆ ਹੁਣ। ਪਾਤੀਆਂ ਸਾਰੀਆਂ ਗੋਲੀਆਂ ਹੈਂ। ਲਓ ਪਹੁੰਚ ਗਏ ਹੋਮੋਪੈਥਿਕ ਸੈਂਟਰ, ਲੈਨੇ ਆ ਦਵਾਈ ਫਿਰ।
ਆ ਕਿਹਦੀ ਫੋਟੋ ਖਿੱਚਾ?
ਖਿੱਚ ਲਈ ਆਵੇ,
ਅਸਲੀ ਦੀ।
ਅਸਲੀ ਆ।
ਇਹ ਦੇਖ ਖਿੱਚ ਕੇ ਪਈ ਰਹਿਣੀ ਵਿੱਚ।
ਪਈ ਨੇ ਤੂੰ ਪੰਗੇ ਨੂੰ ਪਾਏ। ਲਓ ਜੀ, ਇੱਥੇ ਲੱਗਾ ਲੰਗਰ ਤੇ ਲੱਗੇ ਆ ਛਕਣ ਪੂੜੀਆਂ ਛੋਲੇ। ਹੈਂ, ਦਵਾਈ ਮੈਂ ਰੱਖਤੀ ਜੇਬ 'ਚ।
ਬਾਈ।
ਧੋਣੇ ਹੱਥ ਜਾ ਧੋਇਆ ਉੱਥੋਂ ਟੂਟੀ ਤੋਂ ਤੇ ਲਾ ਲੂੰਗੀ, ਜਾ ਧੋਇਆ।
ਕਿਹੜਾ ਪਾਣੀ? ਨਹੀਂ, ਇਹ ਦਰਿਆ ਦਰਿਆ ਸਮੁੰਦਰਾਂ 'ਚ ਜਾਣਾ
ਆਏ,
ਹੈ, ਸੂਇਆਂ 'ਚ।
ਇਸ ਦਾ ਬੜਾ ਡਰ ਲੱਗਣ ਯਾਰ।
ਆਹੋ, ਲਓ ਜੀ, ਛਕ ਲਿਆ ਪ੍ਰਸਾਦਾ ਪਾਣੀ ਤੇ ਹੁਣ ਲੈਨੇ ਆ ਕਾਰਡ।
ਜਿੱਥੇ ਛਾਰ ਕਰ, ਜਿੱਥੇ ਪਾਪਾ ਸਾਰ, ਜਿੱਥੇ ਛਾਰ
ਹੈਂ, ਸਵਾਦ ਮਜ਼ਾ ਆਇਆ ਤੈਨੂੰ ਕੜਾਹ ਦਾ? ਸਵਾਦ ਹੀ? ਕਾਰਡ ਲੈ ਕੇ ਤੇ ਰਸਤੇ 'ਚੋਂ ਆਇਆ ਬਾਪੂ ਦਾ ਫੋਨ।
ਹੈਲੋ।
ਤੇ ਉਹ ਹੋ ਗਈ ਬੈਟਰੀ ਲੋ ਮੋਪੜ ਦੀ, ਤੇ ਜਾਂਦੇ ਜਾਂਦੇ ਉਹ ਵੀ ਲੈ ਕੇ ਜਾਂਦੇ ਆ ਫਿਰ।
ਪਾਇਆ ਹੀ ਕਾਰਡ।
ਲਓ ਜੀ, ਪਹੁੰਚ ਗਏ ਆਪਾਂ ਵਾਪਸ ਜਿੱਥੇ ਪਹੁੰਚਣਾ ਸੀ ਕਾਰਡ ਲੈਣ ਵਾਸਤੇ। ਮਿਲ ਗਿਆ? ਲਓ ਜੀ, ਲਿਆਂਤੀ ਰੱਸੀ।
ਲਗਨ।
ਫੜਦਾ ਤੁਸੀਂ ਹੈਂ?
ਕਿਹੜਾ ਆ ਮੈਨੂੰ
ਸੱਦਿਆ ਵਿਆਹ ਤੇ ਤੈਨੂੰ ਕਿ ਹਾਂ ਲੈ ਕੱਲੀ ਵਾ, ਇੱਕੋ ਕਾਰਡ ਚ ਪਾਇਆ ਤੇਰੇ ਵਾਸਤੇ, ਨਾਲ ਪੰਜ ਸੌ ਰੁਪਇਆ ਸ਼ਗਨ ਦੇਣਾ ਪੈਣਾ ਈ।
ਹਾਂ, ਤੇਰੇ ਵਾਸਤੇ ਸਪੈਸ਼ਲ ਪਾਇਆ।
ਮੈਂ ਦੇਣਾ।
ਇਹ ਪੰਜ ਸੌ ਰੁਪਇਆ ਤੇ ਦੇ ਦੇਂਗੇ, ਨਾਲ ਡੱਬਾ ਵੀ ਲਿਆਓ ਹਨਾ।
ਮੈਂ ਨਹੀਂ
ਇੱਧਰ ਲਾ ਲੈਣੀ ਸੀ ਚਾਰਜ ਤੇ ਗਵਾਂਢੀਆਂ ਘਰ। ਹੈਂ,
ਇਹ ਹੁੰਦੀ ਨੀ ਗੀ।
ਕਿਉਂ
ਮੈਂ ਲਾ ਗਿਆ ਆ ਕੇ
ਅਨਾਹਤ ਆ ਲੈ, ਤੂੰ ਫੜ ਲਈ ਹੁਣ।
ਆਪਣੇ ਆਪਣੀ ਜਿਹੜੀ ਵੱਧ ਕੱਢਦੀ ਹੈ ਟਾਈਮ ਸਗੇ।
ਹੈਂ, ਠੀਕ ਆ?
ਨਹੀਂ
ਇਹ ਬਾਲ ਅੱਗੇ।
ਹੈਂ, ਆ ਫੜ ਲਓ ਤੁਸੀਂ, ਡਬਲ ਕਰ ਲਈਏ।
ਨਹੀਂ ਲੈ, ਐਦਾਂ ਕਰਨਾ ਇਹਨੂੰ ਪਾਉਂਦੀ।
ਲਓ ਜੀ, ਅੱਜ ਆਈ ਪੈਟਰੋਲ ਵਾਲੀ ਮੋਪਟ ਕੰਮ, ਬੈਟਰੀ ਵਾਲੀ ਉਹ ਰਹਿੰਦੀ ਜੇ। ਅਸਲ ਦੇ ਵਿੱਚ ਜਿਹੜੀ ਸਾਡੀ ਮੋਪਟ ਆ ਉਹ ਜ਼ਿਆਦਾ ਟਾਈਮ ਕੱਢਦੀ ਆ, ਇਹ ਗੁਆਂਢੀਆਂ ਦੀ ਆ, ਇਹ ਥੋੜ੍ਹੀ ਜਿਹੀ ਨੋਰਮਲ ਆ, ਇਹ ਬਿਨਾਂ ਆਰਸੀ ਤੋਂ ਆ। ਇਹ ਹੋ ਅੰਮ੍ਰਿਤਸਰੋਂ ਆਏ ਤੇ ਤੇ ਕੰਮ ਤੇ ਰੁਕਣਾ ਸੀ ਆਪੇ। ਸਾਡੀ ਕਿਸਮਤ ਚੰਗੀ, ਅਸੀਂ ਬਚ ਗਏ। ਸਾਡੀ ਮੋਪੜ ਦਾ ਟਾਇਰ ਸੀ ਪੈਂਚਰ, ਨਹੀਂ ਤਾਂ ਅਸੀਂ ਅੜੰ ਅੜੰਗੇ ਜਾਣਾ ਸੀ। ਉਹ ਵਿੱਚ ਵਲੀ ਗਈ ਆ, ਬਚ ਗਏ ਜੇ। ਜਾਣ ਦੋ, ਜਾਣ ਦੋ, ਜਾਣ ਦੋ, ਇਸ ਤਰ੍ਹਾਂ ਨਿਕਲਣੀ ਆ। ਲਓ ਜੀ, ਆ ਗਏ ਘਰ ਔਖੇ ਸੌਖੇ। ਆ ਟਿੱਡੀ ਪਹਿਲਾਂ ਆ ਗਈ ਸਾਡੇ ਤੋਂ ਤੇ ਆ ਵੀ ਆ ਗਈ ਸਕੂਲੋਂ। ਆ ਜਾ ਨਾਥ, ਚਲੋ ਚੱਲੀਏ। ਆ ਜਾ ਗੁਰਜਪ। ਲੱਗੇ ਆ ਦੇਣ ਅੱਜ ਦੇਗ ਤੇ ਚੱਲੇ ਲੈਣ ਪਤੀਲਾ। ਆਓ ਚੱਲੀਏ, ਉੱਠ ਉੱਠ ਉੱਠ, ਪਤੀਲਾ ਲੈ ਕੇ ਆਈਏ। ਆ ਜਾ, ਆ ਜਾ, ਪਾਓ ਚੱਪਲਾਂ, ਚਲੋ ਚੱਲ ਤੂੰ ਵੀ ਆ ਜਾ, ਆ ਜਾ। ਇੱਧਰ ਕਿੱਧਰ ਭੱਜੀ ਜਾਂਦੇ ਜੀ? ਗੱਡੀ ਤੇ ਜਾਣਾ ਵਾ।
ਇੱਕ ਇੱਕ ਪੈਨਸਿਲ।
ਕੀ ਸਲਾਮਾਂ ਕਰੀ ਜਾਂਦੇ ਜੇ ਤੁਸੀਂ?
ਅੱਛਾ, ਮੈਂ ਵੀ ਏਦਾਂ ਇੰਨੀਆਂ ਪੈਨਸਿਲਾਂ ਲਵਾਂਗੀ।
ਹੈਂ,
ਹਾਂ, ਮੈਂ ਵੀ ਨਹੀਂ ਪੈਨਸਿਲ।
ਅਸੀਂ ਪਤੀਲਾ ਲੈਣ ਚੱਲੇ ਆ, ਫੈਸਲਾ ਨਹੀਂ।
ਨਹੀਂ, ਤੀ ਸਾਡੀ ਵੀ ਗੱਲ ਮੰਨੋ।
ਅਸੀਂ ਦੁਕਾਨ ਤੇ ਜਾਣਾ ਹੀ ਨਹੀਂ, ਅਸੀਂ ਤਾਂ ਕਿਸੇ ਦੇ ਘਰ ਚੱਲੇ ਆ।
ਮੈਂ ਨੀ ਫਿਰ ਪਤੀਲਾ।
ਤੂੰ ਨੀ ਪਤੀਲਾ ਲਿਆਉਣਾ?
ਨਹੀਂ ਤੇ ਫਿਰ ਸਾਨੂੰ ਤਾਰੋ।
ਉਹ ਵਿੱਚ ਤੂੰ ਵਿੱਚ ਵੜ ਜਾ ਪਤੀਲੇ 'ਚ।
ਨਹੀਂ ਵੜਨਾ।
ਵੜ ਜਾਓ ਪਤੀਲੇ।
ਨਹੀਂ
ਖਾਣੇ ਅੱਜ ਚੌਲ ਫਿਰ ਮਿੱਠੇ?
ਨਹੀਂ
ਕਿਉਂ ਗੁਰਜੱਪ, ਤੂੰ ਖਾਣੇ ਪੈਣੇ ਤੁਹਾਨੂੰ ਬਰਾਊਨ ਕਲਰ ਦੇ ਮਿੱਠੇ ਗੁੜ ਵਾਲੇ।
ਨਹੀਂ, ਉਹ ਕਿਹੜੇ ਕਲਰ ਦੇ ਆ ਫਿਰ? ਨਹੀਂ, ਆਪਾਂ ਨਹੀਂ ਖਾਣੇ। ਜੇ ਸਾਨੂੰ ਆਹ ਸਮਾਨ ਲੈ ਕੇ ਦੋਗੇ, ਫਿਰ ਆਪਾਂ ਬੜੇ ਸਾਰੇ ਖਾਵਾਂਗੇ।
ਕਿਹੜਾ ਸਮਾਨ?
ਪੈਨਸਿਲ, ਰੇਜ਼ਰ, ਸ਼ਾਰਪਨਰ, ਕੇਲ।
ਤੇ ਰਹਿਣ ਹੀ ਦਿਓ ਫਿਰ ਤੁਸੀਂ, ਨਾ ਨਾ ਖਾਇਓ।
ਹਾਂ। ਹੈ? ਨਹੀਂ, ਆਪਾਂ ਖਾਣੇ ਆ।
ਨਹੀਂ, ਤੁਹਾਨੂੰ ਨਹੀਂ ਦੇਣੇ, ਅਸੀਂ ਆਪੇ ਖਾ ਲੈਣ।
ਨਹੀਂ, ਆਪਾਂ ਖਾਣੇ ਆ।
ਲੋ ਆਹ ਤੋਂ ਲੈ ਦੇਣੀ ਸੀ ਮੈਲ ਜੀ। ਚੱਲ ਰਿਹਾ ਦੇਗ ਦਾ ਕੰਮ ਪੂਰੇ ਜ਼ੋਰਾਂ ਤੇ।
ਹੋ ਗਿਆ ਨਹੀਂ
ਇਧਰੋਂ ਗਿਰੀਆਂ ਦੀ ਕਟਾਈ ਹੋ ਰਹੀ। ਨਾ ਤੁਹਾਡਾ ਛੱਡਾਂ ਟਿਊਸ਼ਨ। ਇਹ ਜਿਹੜੀ ਦੇਗ ਆਪਾਂ ਬਣਾਈ ਅੱਜ ਵੰਡਣੀ ਆ, ਇਹ ਕਿਸੇ ਪੀਰ ਬਾਬੇ ਦੇ ਜਾਂ ਮੰਦਰ ਮੁੰਦਰ ਨਹੀਂ ਦੇ ਕੇ ਆਉਣੀ, ਆਪਾਂ ਗੁਰਦੁਆਰੇ ਸਾਹਿਬ ਵੀ ਦੇ ਕੇ ਆਉਣੀ ਆ। ਬਾਕੀ ਕੁਝ ਇੱਥੇ ਹੀ ਆਈ ਜਾਂਦੇ ਆ ਲੋਕ, ਲਈ ਜਾਂਦੇ ਆ, ਤੇ ਬਾਕੀ ਲਿਫਾਫਿਆਂ 'ਚ ਭਰ ਭਰ ਕੇ ਦੇ ਦਾਂਗੇ ਘਰ ਘਰ। ਤੇ ਕਈ ਆਮ ਤੌਰ 'ਤੇ ਹੁੰਦਾ ਨਾ ਵੀ ਪਿੰਡ ਦੇ ਵਿੱਚ ਥੇ ਥੂ ਹੋਵੇ ਤੇ ਉੱਥੇ ਜਾ ਕੇ ਦੇ ਕੇ ਆਉਂਦੇ ਆ, ਪਰ ਆਪਣਾ ਉਹ ਸਿਸਟਮ ਨਹੀਂ ਆ, ਆਪਾਂ ਸਿਰਫ ਗੁਰਦੁਆਰੇ ਦੇ ਕੇ ਆਵਾਂਗੇ। ਤੇ ਬਾਕੀ ਚਲੋ ਜਦੋਂ ਬਣਦੀ ਆ ਤੇ ਫਿਰ ਦੇਖਦੇ ਆ। ਸਾਰੀਆਂ ਬੀਬੀਆਂ ਇਕੱਠੀਆਂ ਹੋਈਆਂ ਅੱਜ। ਬਣਿਆ ਕਿ ਨਹੀਂ ਅਜੇ? ਲੈ ਚੌਲ ਗੰਦੇ ਲੈਂਦੇ ਆ, ਵਿੱਚ ਪਲਾਸ ਕਿਹੜੇ ਮੈਨੂੰ ਲੱਗਦਾ।
ਪੱਥਰਾਂ ਵਾਲੇ ਚੌਲ ਤੇ ਬਣਾਉਂਦੇ ਆ, ਐਡਾ ਮੋਟਾ ਪੱਥਰ ਆ ਵਿੱਚ। ਨਹੀਂ, ਦੇਸੀ ਆ ਚੌਲ ਘਰ ਦੇ,
ਪੱਥਰ ਪੱਥਰ
ਹੈਗੇ ਦੇਸੀ ਆ
ਹਾਂ
ਘਰ ਵਾਲੇ।
ਤੇ ਪਰ ਹੈਗਾ ਵਿੱਚ ਪੱਥਰ ਹੀ।
ਪੱਥਰ।
ਚਲੋ ਹੁਣ ਲੱਗੇ ਰਹੋ ਕੰਮ ਤੇ ਕਿ
ਆਹ ਵੇਖ, ਨਿੱਕਾ ਨਿੱਕਾ ਪੱਥਰ ਹੀ ਵਿੱਚ, ਮੋਟਾ ਵੀ ਤੇ ਨਿੱਕਾ ਵੀ।
ਮੈਂ ਤਾਂ ਆਖਿਆ ਮੈਂ ਇੱਥੋਂ ਡੀ ਮਾਰਟ ਚੋਂ ਲੈ ਕੇ ਆਉਂਦੇ ਜੰਡਿਆਲਿਓਂ। ਹੁਣ ਲੱਗੇ ਰਹੋ ਚਲੋ। ਛਾਨਣੀ ਮਾਰ ਲਓ।
ਛਾਨਣੀ ਨਾਲ ਥੋੜੀ ਨਿਕਲਣੇ ਆ, ਇਹ ਕਿਹੜੇ ਪੱਥਰ ਨਿੱਕੇ ਨੇ, ਐਡੇ ਐਡੇ ਮੋਟੇ ਜਿਹੇ ਪੱਥਰ ਨਿਕਲੇ।
ਹਮ, ਆ ਪੱਥਰ ਹੀ ਆ ਵੇਖ।
ਤੂੰ ਇੱਥੇ ਲੰਮੇ ਪਿਆ, ਚੌਲ ਨਹੀਂ ਖਾਣੇ? ਤੇ ਪਿੰਡ ਦੇ ਦੇਣਾ ਸੀ ਹੋਕਾ, ਸਾਰੇ ਦੱਸ ਆਉਣਾ ਸੀ।
ਮੈਂ ਕਿਹਾ ਉੱਥੇ ਹਰਮਨ ਹੋਣੀ ਦੇਗ ਦੇਣ ਲੱਗੇ ਜੋ ਤੇ ਆ ਜਿਓ ਲਿਫਾਫੇ ਲਫੂਫੇ ਲੈ ਕੇ।
ਚੱਲ ਵਧੀਆ ਕੀਤਾ। ਘਿਓ ਪਾਤਾ, ਸੌਂਫ ਪਾਤੀ, ਸਾਰਾ ਕੁਝ ਪਾਤਾ। ਤੂੰ ਕਿੱਥੇ ਵੜਦਾ ਫਿਰਦਾ?
ਮੈਂ ਗੋਲ ਖਾਦਾ।
ਗੁੜ ਖਾਦਾ ਸੀ ਤੇ ਗੁੜ ਵਾਲੇ ਚੌਲ ਖਾਣੇ ਸੀ ਅੱਜ ਫਿਰ।
ਦੂਸਰਾ ਖਾਦਾ ਸੀ।
ਦੂਸਰਾ ਕਿਹੜਾ?
ਜੇ ਫਲਾਫੇ ਤੇ ਪਰ।
ਹਾਂ ਤੇ ਉਹੋ ਹੀ ਕਿ ਉਹਦੇ ਚੌਲ ਬਣਾਉਣੇ ਆ। ਕਿੰਨੇ ਕੁ ਚਿਰ ਨੂੰ ਹੋ ਜਾਣਗੇ ਤਿਆਰ ਹੋਣੇ?
ਬਸ ਦਸਾਂ ਮਿੰਟਾਂ ਤੱਕ।
ਦਸ ਮਿੰਟਾਂ ਨੂੰ।
ਮੈਂ ਫਿਰ ਚੌਲਾਂ ਚੁਗਦਿਆਂ ਨੇ ਚਿਰ ਲਾਇਆ, ਹੁਣ ਤੇ ਬਣਦਾ ਨਹੀਂ। ਦਸ ਪੰਦਰਾਂ ਮਿੰਟ ਲੱਗਣੇ ਮੈਂ।
ਆਹਾ ਜੱਪ ਆਉਂਗੀ ਫਿਰ ਜੰਮੀ ਜੰਮੀ। ਲਓ ਜੀ ਰੈਡੀ ਹੋ ਗਏ ਚੌਲ, ਬਣ ਗਈ ਗੱਲਬਾਤ।
ਪਾਉਣਾ ਪਾਣੀ ਇਹਦੇ ਅੱਗ ਤੇ ਦਈਏ ਤਾਂ
ਹਾਂਜੀ
ਪਾਣੀ ਪਾ ਦੇ, ਹੋ ਜਾਣੀ।
ਚਾਹੀਦੀ ਨਾ।
ਪਾਣੀ ਵਿੱਚ ਜ਼ਿਆਦਾ ਨਹੀਂ ਅਜੇ ਚੌਲਾਂ 'ਚ?
ਨਹੀਂ ਨਹੀਂ, ਦੇ ਦਿਆ ਰਿਫੈਂਡ ਵਾ ਵਿੱਚ, ਇਹ ਚੁੱਕਿਆ ਜਾਣਾ ਜਦੋਂ
ਬਸ ਮਾੜਾ ਮੋਟਾ ਹੀ।
ਆਹਾ
ਬਾਬਾ ਕੇ।
ਹਿੰਦੂ ਆ ਜਾ, ਉਹ ਚੌਲ ਘਰ ਖੜੀਏ। ਲਓ ਜੀ ਇਹਨੂੰ ਲੈ ਕੇ ਜਾਂਦੇ ਹੁਣ ਘਰ। ਆ ਚੁੱਕਣਾ ਲੇਟ ਕੰਜਾ।
ਵੇਖ ਲਓ ਮਰਜੀ।
ਲੈ ਆ ਸੁਥਰਿਆ ਕੰਮ ਰੇੜੀ ਵਾਲਾ।
ਹਾਂ, ਰੇਹੜੀ ਵਾਲਾ ਭਾਵੇਂ ਹੱਥ ਰੱਖ ਭਾਵੇਂ ਨਾ ਰੱਖ ਹੁਣ ਭਾਵੇਂ।
ਠੀਕ ਆ, ਬੈਲੈਂਸ ਹੈ ਨਾ?
ਹਾਂ, ਲੈ ਬੋਰਾ ਤੇ ਬਹੁਤ ਵਧੀਆ।
ਚੱਲ ਵਧੀਆ ਹੋ ਗਿਆ ਕੰਮ। ਸਾਡਾ ਟੱਪੂ ਤੇ ਨਾਲ ਆਪਾਂ ਚੱਲੇ ਆ ਹੁਣ
ਠੀਕ ਆ।
ਕਹਿੰਦੇ ਲਿਫਾਫਿਆਂ ਦਾ ਨਾ ਚੇਤਾ ਭੁਲਾ।
ਗੁਰਦੁਆਰੇ ਦੇਣ ਦੇਗ, ਪਹਿਲਾਂ ਭੋਗ ਲਵਾਉਣ ਵਾਸਤੇ।
ਇੱਥੇ ਰੱਖਣਾ ਨਾ।
ਹਾਂ ਇੱਥੇ ਰੱਖ ਦੋਗੇ? ਠੀਕ ਹੈ,
ਡਿੱਗ ਡਿੱਗ ਨਹੀਂ।
ਇੱਥੇ ਗਾਂਹ ਕਰ।
ਹਾਏ।
ਚੱਲ ਉਹ ਲੈ ਕੋਈ ਨਹੀਂ, ਰਹਿਣ ਦੇ ਡਿੱਗੀ, ਕੋਈ ਨਹੀਂ, ਉਹ ਇੰਨੀ ਚੀਜ਼ੀ ਆ ਬਾਅਦ ਚ ਖਾਈ ਨਹੀਂ।
ਲਓ ਜੀ, ਆਪਣੀ ਮਹਾ ਆਈ ਵਾਰੀ, ਬਹੁਤ ਸਵਾਦ ਬਣੇ। ਆਹ ਤਾਂ ਚੌਲ ਖਾਦੇ ਸੀ, ਸਵਾਦ ਹੀ ਸਵਾਦ ਲੱਗੇ ਨਾ? ਗੁਰਜਪ ਤੂੰ
ਨਹੀਂ ਖਾਦੇ।
ਤੂੰ ਨਹੀਂ ਖਾਦੇ?
ਮੈਂ ਵੀ ਨਹੀਂ ਖਾਦੇ।
ਕਿਉਂ ਖਾਣ ਖਾਦੇ ਕਿਉਂ ਨਹੀਂ ਆ?
ਝੂਠ ਬੋਲਦੇ।
ਲੱਕੀ ਕੰਨ ਚ ਘੁਸਰ ਮੁਸਰ ਕਰੀ ਜਾਂਦੇ ਜੇ,
ਮੈਂ ਖਾਦੇ ਆ। ਆਪਾਂ ਉਹਦੇ ਝੂਠ ਬੋਲਣ ਦੇ, ਖਾਦੇ ਆਪਾਂ।
ਬੜੀਆਂ ਸ਼ੈਤਾਨ ਜੇ ਤੁਸੀਂ।
ਖਾਦੇ ਹੀ, ਖਾਦੇ ਹੀ।
ਓਕੇ ਓਕੇ, ਸਵਾਦ ਹੀ ਨਾ।
ਨਹੀਂ ਨਾ, ਨਾ ਤੂੰ ਲੋਕ ਨੂੰ ਦੀ ਤੁਹਾਨੂੰ ਖਾਣਾ ਹੀ ਖਾਦੇ ਸੀ। ਤੈਨੂੰ ਤੂੰ ਦੱਸਿਆ ਕਿ ਮੈਂ ਨਹੀਂ ਹੁਣ ਕੰਨ ਤੋਂ ਤੇਰੀ ਗੱਲ ਮੰਨਿਆ ਕਰਨੀ।
ਹਾਂਜੀ, ਅੱਜ ਦੀ ਵੀਡੀਓ ਤੇ ਕਰਦੇ ਆਂ ਐਂਡ ਫਿਰ। ਅੱਜ ਦੀ ਵੀਡੀਓ ਕਿਵੇਂ ਦੀ ਲੱਗੀ ਜਰੂਰ ਦੱਸਿਓ ਕਮੈਂਟ ਕਰਕੇ, ਤੇ ਮਿਲਦੇ ਆ ਤੁਹਾਨੂੰ ਨਵੀਂ ਵੀਡੀਓ ਦੇ ਵਿੱਚ। ਸ਼ੇਅਰ ਕਰ ਦਿਓ ਚੈਨਲ ਨੂੰ, ਕਰ ਦਿਓ ਸਬਸਕ੍ਰਾਈਬ। ਕੋਈ ਨਹੀਂ, ਤੁਹਾਨੂੰ ਕੱਲ ਖਵਾਉਂਗਾ ਮੈਂ, ਨਹੀਂ ਖਾਦੇ ਤੇ। ਚਲੋ ਮਿਲਦੇ ਆ ਫਿਰ, ਓਕੇ ਬਾਏ।
ਆਪਾਂ ਖਾ ਕੇ ਵੇ ਪਾਪਾ ਨੇ
ਆਹੋ, ਤੇ ਤੁਸੀਂ ਖਾਦੇ ਨਹੀਂ ਕਦੀ ਮਿੱਠੇ ਚੌਲ? ਚੌਲ ਹੀ ਆ, ਖੰਡ ਪਾ ਕੇ ਨਹੀਂ ਚੌਲ ਖਾਂਦੇ ਹੁੰਦੇ, ਉਹੋ ਚੌਲ ਆ, ਇਹ ਚ ਗੁੜ ਪਾ ਕੇ ਬਣੇ ਆ।
ਦਾਦੂ ਹਮ ਪਾਪਾ ਹਮ ਪਾਪਾ ਨੇ ਸਾਡਾ ਹਮ ਪਾਪਾ ਨੇ ਸਾਡਾ ਸਮਾਨ ਨਹੀਂ ਨਾ ਲਿਆਂਦਾ, ਪਾਪਾ ਨੇ।
ਲੈ ਤੇ ਇਹ ਚ ਤੁਹਾਡਾ ਹੀ ਨੁਕਸਾਨ ਆ।